ਹਾਂਜੀ, ਅੱਜ ਅਸੀਂ ਕੁਲਵੰਤ ਸਿੰਘ ਵਿਰਕ, ਜੋ ਕਿ ਪੰਜਾਬੀ ਕਹਾਣੀਕਾਰ ਸਨ, ਜਿਨ੍ਹਾਂ ਦੀ ਪ੍ਰਸਿੱਧੀ ਉਹਨਾਂ ਦੀਆਂ ਕਹਾਣੀਆਂ ਕਰਕੇ ਹੋਈ, ਉਹਨਾਂ ਦੇ ਜੀਵਨ ਪਹਿਲੂਆਂ ਬਾਰੇ ਕੁਝ ਜਾਣਾਂਗੇ। ਕੁਲਵੰਤ ਸਿੰਘ ਵਿਰਕ, ਉਹਨਾਂ ਦਾ ਜਨਮ 20 ਮਈ 1921, ਦੇਹਾਂਤ 24 ਦਸੰਬਰ 1987। ਉਹਨਾਂ ਦਾ ਜਨਮ ਪਿੰਡ ਫੁੱਲਰ ਵਣ, ਜ਼ਿਲ੍ਹਾ ਸ਼ੇਖੂਪੁਰਾ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਇੱਕ ਪੰਜਾਬੀ ਕਹਾਣੀਕਾਰ ਸਨ। ਉਹਨਾਂ ਨੇ ਮੁੱਖ ਤੌਰ 'ਤੇ ਪੰਜਾਬੀ ਵਿੱਚ ਅਤੇ ਅੰਗਰੇਜ਼ੀ ਵਿੱਚ ਵੀ ਵੱਡੇ ਪੈਮਾਨੇ ਉੱਤੇ ਲਿਖਿਆ। ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਚਾਰ ਜਮਾਤਾਂ ਪਾਸ ਕੀਤੀਆਂ, ਫਿਰ ਨਨਕਾਣਾ ਸਾਹਿਬ ਦੇ ਖਾਲਸਾ ਹਾਈ ਸਕੂਲ 'ਚ ਪੜ੍ਹਨ ਚਲੇ ਗਏ। ਉਹਨਾਂ ਨੇ ਮੈਟ੍ਰਿਕ 1936 ਵਿੱਚ ਸ਼ੇਖੂਪੁਰਾ, ਬਰਤਾਨਵੀ ਪੰਜਾਬ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਅਤੇ BA 1940 ਵਿੱਚ FC college Lahore ਤੋਂ ਕੀਤੀ। ਅੰਗਰੇਜ਼ੀ ਦੀ MA 1942 ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਕੀਤੀ ਅਤੇ ਫਿਰ ਲਾਅ ਕਾਲਜ ਲਾਹੌਰ ਤੋਂ LLB ਕਰਨ ਉਪਰੰਤ ਪਹਿਲਾਂ ਫੌਜੀ ਅਫਸਰ 1942 ਤੋਂ 43 ਤੱਕ, ਫਿਰ ਲਾਇਜ਼ਾ ਅਫਸਰ ਮੁੜ ਵਸਾਊ ਵਿਭਾਗ 1947 ਤੋਂ 48 ਤੱਕ, ਲੋਕ ਸੰਪਰਕ ਅਧਿਕਾਰੀ ਮੁੜ ਵਸਾਊ ਵਿਭਾਗ ਜਲੰਧਰ 1949 ਤੋਂ 51 ਤੱਕ, ਸਹਾਇਕ ਸੂਚਨਾ ਅਧਿਕਾਰੀ ਜਲੰਧਰ 1956 ਤੋਂ 64 ਤੱਕ। ਉਹਨਾਂ ਨੂੰ 1968 ਵਿੱਚ ਕਹਾਣੀ ਸੰਗ੍ਰਹਿ ਨਵੇਂ ਲੋਕ ਲਈ ਸਾਹਿਤ ਅਕਾਦਮੀ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਦੀਆਂ ਕਹਾਣੀਆਂ ਦਾ ਰੂਸੀ ਅਤੇ ਜਾਪਾਨੀ ਸਹਿਤ ਕਈ ਹੋਰ ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ। ਲਿਓ ਟੋਲਸਟਾਏ ਦੀ ਪੋਤੀ ਨਤਾਸ਼ਾ ਟੋਲਸਟਾਏ ਨੇ ਰੂਸੀ ਵਿੱਚ ਅਤੇ ਓਸਾਕਾ ਯੂਨੀਵਰਸਿਟੀ ਵਿੱਚ ਭਾਰਤੀ ਭਾਸ਼ਾਵਾਂ ਦੇ ਪ੍ਰੋਫੈਸਰ ਡਾਕਟਰ ਤੋਮੀਓ ਮਿਜ਼ੋਕਾਮੀ ਦੁਆਰਾ ਜਾਪਾਨੀ ਵਿੱਚ ਅਨੁਵਾਦ ਕੀਤਾ ਗਿਆ। ਉਹਨਾਂ ਦੇ ਕਹਾਣੀ ਸੰਗ੍ਰਹਿ ਛਾਹ ਵੇਲਾ 1950, ਧਰਤੀ ਤੇ ਆਕਾਸ਼ 1951, ਤੂੜੀ ਦੀ ਪੰਡ 1954, ਏਕਸ ਕੇ ਹੰਬਾਰਿਕ 1955, ਦੁੱਧ ਦਾ ਛੱਪੜ 1958, ਗੋਲਾ 1961, ਵਿਰਕ ਦੀਆਂ ਕਹਾਣੀਆਂ 1966, ਨਵੇਂ ਲੋਕ 1967, ਦੁਆਦਸ਼ੀ, ਅਸਤਬਾਜ਼ੀ 1984, ਮੇਰੀਆਂ ਸਾਰੀਆਂ ਕਹਾਣੀਆਂ 1986। ਪ੍ਰਸਿੱਧ ਕਹਾਣੀਆਂ: ਧਰਤੀ ਹੇਠਲਾ ਬੌਲਦ, ਸ਼ੇਰਨੀਆਂ, ਖੱਬਲ, ਰਸ ਭਰੀਆਂ, ਛਾਹ ਵੇਲਾ, ਤੂੜੀ ਦੀ ਪੰਡ, ਦੁੱਧ ਦਾ ਛੱਪੜ। ਅਨੁਵਾਦ। ਸ਼ਸਤਰਾਂ ਤੋਂ ਵਿਦਾਇਗੀ, ਅਰਨੈਸਟ ਹੈਮਿੰਗਵੇ। ਵਿਰਕ ਬਾਰੇ ਕਿਤਾਬਾਂ।
ਕੁਲਵੰਤ ਸਿੰਘ ਵਿਰਕ ਦਾ ਕਹਾਣੀ ਸੰਸਾਰ, ਵਰਿਆਮ ਸਿੰਘ ਸੰਧੂ। ਕਹਾਣੀਕਾਰ ਕੁਲਵੰਤ ਸਿੰਘ ਵਿਰਕ, ਡਾਕਟਰ ਰਣਧੀਰ ਸਿੰਘ ਚੰਦ ਤੇ ਡਾਕਟਰ ਬਿਕਰਮ ਸਿੰਘ ਘੁੰਮਣ। ਕੁਲਵੰਤ ਸਿੰਘ ਵਿਰਕ ਇੱਕ ਅਧਿਐਨ, ਟੀ.ਆਰ. ਵਿਨੋਦ। ਤਾਂ ਇਹ ਸਨ ਜੀ ਕੁਲਵੰਤ ਸਿੰਘ ਵਿਰਕ ਜੀ ਦੇ ਜੀਵਨ ਦੇ ਕੁਝ ਪਹਿਲੂ। ਧੰਨਵਾਦ ਜੀ।